Hey yo, it's Crush.
<laughs> ਉਹ ਗੱਡੀਆਂ ਦੇ ਰਾਤੋਂ ਰਾਤ ਰੇਟ ਵੱਧਦੇ, ਜਿਹਦਾ ਅਸੀਂ ਗਾਣੇ ਵਿੱਚ ਨਾਂ ਲੈਂਦੇ ਆ, ਉਹੀ ਬੰਦਾ ਰਾਤੋਂ ਰਾਤ President ਬਣੇ, ਜਿਹਦੇ ਨਾਲ ਕੁੜੇ ਅਸੀਂ ਜਾ ਕੇ ਬਹਿੰਦੇ ਆ। ਬੜਿਆਂ ਦੇ ਕੰਮ ਸਾਡੇ ਕਰਕੇ ਚੱਲੇ, ਅਸੀਂ ਰੇਖ ਵਿੱਚ ਮੇਖ ਨਹੀਂ ਫਸਾਈ ਜਾਂਦੇ ਆ। ਇੱਕ ਗੱਲ ਦੱਸਾਂ ਬਿੱਲੋ ਹਿੱਕ ਠੋਕ ਕੇ, ਤੇਰੇ ਸ਼ਹਿਰ ਨੂੰ ਹੀ ਜੱਟ ਨੀ ਚਲਾਈ ਜਾਂਦੇ ਆ। ਇੱਕ ਗੱਲ ਦੱਸਾਂ ਬਿੱਲੋ ਹਿੱਕ ਠੋਕ ਕੇ, ਤੇਰੇ ਸ਼ਹਿਰ ਨੂੰ ਹੀ ਜੱਟ ਨੀ ਚਲਾਈ ਜਾਂਦੇ ਆ। ਇੱਕ ਗੱਲ ਦੱਸਾਂ ਬਿੱਲੋ ਹਿੱਕ ਠੋਕ ਕੇ, ਤੇਰੇ ਸ਼ਹਿਰ ਨੂੰ ਹੀ ਜੱਟ ਨੀ ਚਲਾਈ ਜਾਂਦੇ ਆ। ਇੱਕ ਗੱਲ ਦੱਸਾਂ ਬਿੱਲੋ ਹਿੱਕ ਠੋਕ ਕੇ, ਤੇਰੇ ਸ਼ਹਿਰ ਨੂੰ ਹੀ ਜੱਟ ਨੀ ਚਲਾਈ ਜਾਂਦੇ ਆ। ਉਹ ਕੌਫੀਆਂ ਦੇ ਕੈਫਿਆਂ ਤੇ ਭਰਦੇ ਆ ਮੇਲੇ, ਜਿਹੜੇ ਤੇਰੇ ਉਸਤਾਦ ਕੁੜੇ ਸਾਡੇ ਉਹ ਚੇਲੇ। ਮੈਂ ਕਰ ਦਿੱਤੇ ਵੇਹਲੇ ਜਿਹੜੇ ਕੱਢਦੇ ਸੀ ਡੇਲੇ, ਤੇਰੇ ਲਈ ਕਰੀਂ ਮਸਾਲਾ ਹੇਟਰਾਂ ਨੂੰ ਕੇਲੇ। ਕੌਫੀਆਂ ਦੇ ਕੈਫਿਆਂ ਤੇ ਭਰਦੇ ਆ ਮੇਲੇ, ਜਿਹੜੇ ਤੇਰੇ ਉਸਤਾਦ ਕੁੜੇ ਸਾਡੇ ਉਹ ਚੇਲੇ। ਮੈਂ ਕਰ ਦਿੱਤੇ ਵੇਹਲੇ ਜਿਹੜੇ ਕੱਢਦੇ ਸੀ ਡੇਲੇ, ਤੇਰੇ ਲਈ ਕਰੀਂ ਮਸਾਲਾ ਹੇਟਰਾਂ ਨੂੰ ਕੇਲੇ। ਡੇਰੇ ਲਾ ਕੇ ਰਹਿੰਦੇ ਮੇਰੀ ਚੌਕੀ ਭਰਦੇ, ਮੇਰੇ ਨਾਮ ਦੀਆਂ ਟੱਲੀਆਂ ਵਜਾਈ ਜਾਂਦੇ ਆ। ਇੱਕ ਗੱਲ ਦੱਸਾਂ ਬਿੱਲੋ ਹਿੱਕ ਠੋਕ ਕੇ, ਤੇਰੇ ਸ਼ਹਿਰ ਨੂੰ ਹੀ ਜੱਟ ਨੀ ਚਲਾਈ ਜਾਂਦੇ ਆ। ਇੱਕ ਗੱਲ ਦੱਸਾਂ ਬਿੱਲੋ ਹਿੱਕ ਠੋਕ ਕੇ, ਤੇਰੇ ਸ਼ਹਿਰ ਨੂੰ ਹੀ ਜੱਟ ਨੀ ਚਲਾਈ ਜਾਂਦੇ ਆ। ਇੱਕ ਗੱਲ ਦੱਸਾਂ ਬਿੱਲੋ ਹਿੱਕ ਠੋਕ ਕੇ, ਤੇਰੇ ਸ਼ਹਿਰ ਨੂੰ ਹੀ ਜੱਟ ਨੀ ਚਲਾਈ ਜਾਂਦੇ ਆ। ਇੱਕ ਗੱਲ ਦੱਸਾਂ ਬਿੱਲੋ ਹਿੱਕ ਠੋਕ ਕੇ, ਤੇਰੇ ਸ਼ਹਿਰ ਨੂੰ ਹੀ ਜੱਟ ਨੀ ਚਲਾਈ ਜਾਂਦੇ ਆ।